Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਟੌਪਿਕ ਕਰਾਂਗੇ ਮੁਕਤਾ। ਮੁਕਤਾ ਮਤਲਬ ਜਿਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਤੁਹਾਨੂੰ ਚਾਰਟ ਬਣਾਇਆ ਨਾ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ। ਸਭ ਤੋਂ ਪਹਿਲੇ ਕੀ ਆਂਦਾ ਹੈ? ਮੁਕਤਾ। ਮੁਕਤਾ ਮਤਲਬ ਜਿਸ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ। ਅੱਜ ਅਸੀਂ ਕਰਾਂਗੇ ਮੁਕਤਾ ਦੇ ਦੋ ਅੱਖਰੀ ਸ਼ਬਦ। ਨੈਕਸਟ ਅਸੀਂ ਤਿੰਨ ਅੱਖਰੀ, ਫਿਰ ਚਾਰ ਅੱਖਰੀ, ਠੀਕ ਹੈ? ਦੋ ਅੱਖਰੀ ਮਤਲਬ ਜਿਵੇਂ ਡਰ, ਘਰ, ਪਰ, ਠੀਕ ਹੈ? Now let's start. ਸਭ ਤੋਂ ਪਹਿਲੇ ਔਖੇ ਸ਼ਬਦ, ਜਿਵੇਂ ਅਸੀਂ ਇੰਗਲਿਸ਼ 'ਚ ਕਰਨੇ ਡਿਕਟੇਸ਼ਨ, ਹਿੰਦੀ 'ਚ ਸ਼ਰੂਤੀ ਲੇਖ ਤੇ ਪੰਜਾਬੀ 'ਚ ਕੀ ਕਹੀਦਾ? ਔਖੇ ਸ਼ਬਦ, ਠੀਕ ਹੈ? ਨੰਬਰ 1 ਤੇ ਆ ਗਿਆ ਤੱਤਾ ਨੰਨਾ ਤਨ, ਠੀਕ ਹੈ? ਤੱਤਾ ਨੰਨਾ ਤਨ। ਪੱਪਾ ਲੱਲਾ ਪਲ। ਡੱਡਾ ਰਰਾ ਡਰ, ਠੀਕ ਹੈ? ਨੈਕਸਟ ਹੈ ਜੱਜਾ ਡੱਡਾ ਜੜ, ਠੀਕ ਹੈ? ਇਹ 'ਚ ਯਾਨੀ ਕਿ ਕੋਈ ਔਂਕੜ, ਦੁਲੈਂਕੜ, ਕੰਨਾ, ਕੋਈ ਮਾਤਰਾ ਨਹੀਂ, ਦੋ ਵਰਡ ਹੈ। ਬੱਬਾ ਸੱਸਾ ਬੱਸ। ਨੈਕਸਟ ਨੰਬਰ 6 ਤੇ ਕੱਕਾ ਰਾਰਾ ਕਰ। ਨੈਕਸਟ ਚੱਚਾ ਖੱਖਾ ਚੱਖ। ਨੈਕਸਟ ਜੱਜਾ ਲੱਲਾ ਜਲ। ਹਾਹਾ ਲੱਲਾ ਹਲ। ਮੰਮਾ ਨੰਨਾ ਮਨ, ਠੀਕ ਹੈ? ਤਨ, ਪਲ, ਡਰ, ਜੜ, ਬਸ, ਕਰ, ਚੱਖ, ਜਲ, ਹਲ ਤੇ ਮਨ। ਨੈਕਸਟ ਅਸੀਂ ਦੋ ਅੱਖਰੀ ਦੇ ਵਾਕ ਬਣਾਓ ਕਰਨੇ ਆ। ਘਰ, ਘਰ ਚੱਲ। ਅਸੀਂ ਈਜ਼ੀ ਈਜ਼ੀ ਕਰਾਂਗੇ, ਦੋ ਅੱਖਰ ਅਸੀਂ ਪੜ੍ਹੇ ਆ ਨਾ ਹਲੇ। ਘਰ ਚੱਲ। ਲਾਸਟ 'ਚ ਡੰਡੀ ਜ਼ਰੂਰ ਪਾਣੀ ਹੈ। ਹਿੰਦੀ 'ਚ ਇਹਨੂੰ ਪੂਰਨ ਵਿਰਾਮ ਕਹਿੰਦੇ ਆ ਤੇ ਪੰਜਾਬੀ 'ਚ ਡੰਡੀ, ਠੀਕ ਹੈ? ਜਸ, ਜਸ ਘਰ ਚੱਲ ਵੀ ਆ ਸਕਦਾ ਹੈ। ਜਸ, ਸੱਸਾ ਨਾ, ਸੌਰੀ, ਜਸ ਜਲ ਪਰ। ਡਨ। ਸੱਸਾ ਬੇਟਾ ਇਹ ਗੱਗਾ ਰਾਰਾ ਘਰ, ਇਹਨੂੰ ਵੀ ਅੰਡਰਲਾਈਨ ਕਰਨਾ ਤੇ ਜਸ ਨੂੰ ਵੀ ਅੰਡਰਲਾਈਨ ਕਰਨਾ, ਜਿਵੇਂ ਇੱਥੇ ਮੈਮ ਨੇ ਪੈਨਸਲ ਨਾਲ ਕੀਤਾ। ਬੱਸ, ਬੱਸ, ਬੱਸ ਫੜ ਜਾਂ ਬੱਸ ਚੜ੍ਹ, ਠੀਕ ਹੈ? ਕੁਛ ਵੀ ਦੋਨਾਂ ਚੋਂ ਅਸੀਂ ਰਾਈਟ ਕਰ ਸਕਦੇ ਹਾਂ। ਤਰ, ਤਰ ਚੱਖ, ਤਰ ਚੱਖ। ਫਲ, ਫਲ ਖਾ ਵੀ ਆ ਸਕਦਾ, ਫਲ ਫੜ, ਫਲ ਚੱਖ, ਕੁਛ ਵੀ ਲਿਖ ਸਕਦੇ ਆ। ਫਲ ਫੜ। ਠੀਕ ਹੈ, ਇਹ ਸਾਡੇ ਹੋ ਗਏ ਪੰਜ ਵਾਕ ਬਣਾਓ। ਤੁਸੀਂ ਆਪਣੇ ਵੱਲੋਂ ਵੀ ਜਿਵੇਂ ਘਰ ਦਾ ਕੁਝ ਵੀ ਹੋਰ ਬਣਾ ਸਕਦੇ ਹੋ। ਠੀਕ ਹੈ, ਨੈਕਸਟ ਹੈ ਖਾਲੀ ਥਾਂ ਭਰੋ। ਡੈਸ਼ ਮਤ ਫੜ। ਕੀ ਮਤ ਫੜ? ਧਨ ਮਤ ਫੜ, ਕਿਉਂਕਿ ਅਸੀਂ ਕੋਈ ਹੋਰ ਕਿਤਾਬ ਮਤ ਫੜ, ਪਰ ਉੱਥੇ ਸਿਹਾਰੀ ਆਈ ਹੈ। ਅਸੀਂ ਹਲੇ ਕੋਈ ਮਾਤਰਾ ਨਹੀਂ ਕੀਤੀ, ਸਿਰਫ ਦੋ ਅੱਖਰੀ ਵਰਡ ਮੁਕਤਾ ਦੇ ਕੀਤੇ ਆ। ਠੀਕ ਹੈ, ਨੈਕਸਟ ਹੈ ਡੈਸ਼ ਮਤ, ਡਰ ਮਤ ਜਾਂ ਭੱਜ ਮਤ। ਠੀਕ ਹੈ, ਡਰ ਮਤ। ਡੈਸ਼ ਫੜ, ਹਲ ਫੜ। ਨੈਕਸਟ, ਜੱਸ ਡੈਸ਼ ਤੱਕ ਚੱਲ, ਜੱਸ ਨਲ ਤੱਕ ਚੱਲ। ਡੈਸ਼ ਚੱਲ, ਘਰ ਚੱਲ। ਇੱਥੇ ਵੀ ਆ ਸਕਦਾ ਜੱਸ ਘਰ ਤੱਕ ਚੱਲ। ਠੀਕ ਹੈ, ਹੁਣ ਤਸਵੀਰਾਂ ਦੇ ਨਾਂ। ਸਭ ਤੋਂ ਪਹਿਲੇ ਇਹ ਕੀ ਹੈ? ਘਰ। ਇਹ ਕੀ ਹੈ? 10। ਠੀਕ ਹੈ, 10 ਤੇ ਘਰ ਤੁਸੀਂ ਐਵੇਂ ਡਰਾਅ ਕਰਨੀ ਹੈ। ਨੈਕਸਟ ਹੈ ਰਾਈਮਿੰਗ ਵਰਡ, ਜਾਂ ਅਸੀਂ ਇਹਨੂੰ ਕਹਿ ਸਕਦੇ ਮਿਲਦੇ ਜੁਲਦੇ ਸ਼ਬਦ ਵੀ। ਠੀਕ ਹੈ, ਮਨ, ਮਨ ਦਾ ਕੀ ਬਣੇਗਾ? ਯਾਨੀ ਕਿ ਪਿੱਛੇ ਨੰਨਾ ਆਣਾ ਚਾਹੀਦਾ। ਤਨ, ਸਨ, ਹਨ। ਪੇਪਰ 'ਚ ਕੋਈ ਦੋ ਦੋ ਪੁੱਛਾਂਗੇ ਤੇ ਕਾਪੀ 'ਚ ਤੁਸੀਂ ਸਾਰੇ ਨੋਟ ਕਰੋਗੇ। ਠੀਕ ਹੈ, ਇੱਕ ਜਨ ਵੀ ਆ ਸਕਦਾ ਹੈ। ਨੈਕਸਟ ਹੈ ਡਰ। ਡਰ ਦਾ ਕਰ, ਪਰ, ਮਰ ਔਰ ਨਰ। ਠੀਕ ਹੈ, ਨੈਕਸਟ ਥਰਡ ਹੈ ਹੱਸ। ਹੱਸ ਦਾ ਜੱਸ ਔਰ ਡਸ, ਬਸ ਔਰ ਦਸ, ਦਸ ਵੀ ਆ ਸਕਦਾ, ਨੱਸ ਵੀ ਆ ਸਕਦਾ। ਠੀਕ ਹੈ, 10। ਨੈਕਸਟ ਜਲ, ਹਲ, ਚੱਲ, ਬਲ, ਪਲ, ਪਲ, ਹਲ, ਜਲ ਲਿਖਿਆ ਹੋਇਆ, ਬਲ ਤੇ ਲਾਸਟ ਆਏਗਾ ਚੱਲ। ਐਂਡ ਲਾਸਟ ਹੈ ਹੜ। ਹੜ ਦਾ ਜੜ, ਪੜ, ਹੜ ਲਿਖਿਆ, ਸੜ, ਤੇ ਦੜ, ਠੀਕ ਹੈ? ਯਾਨੀ ਕਿ ਲਾਸਟ ਵਰਡ ਸਾਡਾ ਇਹ ਸੇਮ ਹੋਣਾ ਚਾਹੀਦਾ। ਨੈਕਸਟ ਹੈ ਜੰਬਲ ਵਰਡ ਜਾਂ ਸ਼ਬਦਾਂ ਨੂੰ ਸਹੀ ਤਰਤੀਬ ਵਿੱਚ ਲਿਖਣਾ। ਹੁਣ ਇਹ ਦੋ ਹੈ, ਇਹ ਤਾਂ ਬਹੁਤ ਈਜ਼ੀ ਹੈ। ਕੱਕਾ ਰਰਾ ਘਰ ਆ ਜਾਏਗਾ, ਜੱਜਾ ਨੰਨਾ ਜਨ, ਪਹਿਲਾ ਘਰ ਹੈ, ਜਨ ਹੈ, ਮਨ ਹੈ, ਦਸ ਹੈ ਤੇ ਲਾਸਟ ਹੈ ਭਰ, ਠੀਕ ਹੈ? ਇਹ ਤੇ ਤੁਹਾਨੂੰ ਈਜ਼ੀ ਲੱਗੇਗਾ, ਜਦੋਂ ਦੋ ਅੱਖਰੀ ਜਾਂ ਤਿੰਨ ਅੱਖਰੀ, ਇਹ ਦੋ ਅੱਖਰੀ ਤਿੰਨ ਅੱਖਰੀ ਚ ਕਰਾਂਗੇ ਜਾਂ ਚਾਰ ਅੱਖਰੀ, ਫਿਰ ਥੋੜੀ ਮੁਸ਼ਕਿਲ ਹੋਏਗੀ। ਨੈਕਸਟ, ਇਹ ਵਾਲਾ ਇੰਨਾ ਕੰਪਲੀਟ ਹੋ ਗਿਆ, ਠੀਕ ਹੈ? ਆਪਣੀ ਕਾਪੀ 'ਚ ਨੋਟ ਕਰਨਾ ਸੇਮ ਐਵੇਂ ਪੈਟਰਨ ਬਣਾ ਕੇ।